ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਅੱਜ ਇੱਕ ਬੇਨਤੀ ਕਰਨੀ ਹੈ। ਝਾੜੂ ਵਾਲਿਆਂ ਦਾ, ਆਮ ਆਦਮੀ ਪਾਰਟੀ ਦਾ ਖਜ਼ਾਨਾ ਹੋ ਗਿਆ ਖਾਲੀ। ਇਹ ਜਿਹੜੀ ਭਵਿੱਖਬਾਣੀ ਹੈ ਨਾ, ਇਹ ਕੋਈ ਮੇਰੀ ਨਹੀਂ। ਪੰਜਾਬ ਦੇ ਬੁੱਧੀਜੀਵੀ ਲੋਕ, ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ, ਉਹ ਕਹਿ ਰਹੇ ਆ। ਤੇ ਉਹ ਕੀ ਕਹਿ ਰਹੇ ਆ? ਜਿਹੜਾ ਕਾਂਗਰਸ ਦਾ ਪੀਪਾ ਮੰਤਰੀ ਸੀ ਮਨਪ੍ਰੀਤ ਬਾਦਲ, ਜਿਹੜਾ ਕਾਂਗਰਸ ਦਾ ਬੇੜਾ ਬਹਾ ਕੇ ਬੀਜੇਪੀ ਦੇ ਵਿੱਚ ਚਲਾ ਗਿਆ ਸੀ, ਤੇ ਹੁਣ ਬੀਜੇਪੀ ਨੇ ਵੀ ਬਹੁਤੀ ਗੱਲਬਾਤ ਸੁਣੀ ਨਹੀਂ, ਤੇ ਹੁਣ ਆਪਣੇ ਰਾਜਨੀਤਿਕ ਗੁਰੂ ਭਗਵੰਤ ਮਾਨ ਦੇ ਨਾਲ ਨੇੜਤਾ ਵਧਾਈ ਹੈ। ਖਬਰਾਂ ਇਹ ਨੇ ਕਿ ਮਨਪ੍ਰੀਤ ਬਾਦਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਨੇ ਤੇ ਜਾਂ ਹੋ ਗਏ ਜਾਂ ਹੋ ਜਾਣਗੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਤੇ ਹੁਣ ਇਹ ਜਿਹੜੀਆਂ ਕਿਆਸਰਾਈਆਂ ਨੇ, ਜਿਹੜੀ ਭਵਿੱਖਬਾਣੀ ਆ, ਉਹ ਇਹ ਹੈ, ਜਿਹੜੇ ਪੰਜਾਬ ਦੇ ਲੋਕਾਂ ਨੇ 92 ਐਮਐਲਏ ਜਿਤਾਏ ਸੀ, ਉਹ ਤਾਂ ਗੂੰਗੇ ਤੇ ਬੋਲੇ ਨੇ, ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਕੇਜਰੀਵਾਲ ਸਿਰ ਤੇ ਬੈਠਾ ਜੰਮ ਬਣ ਕੇ ਤੇ ਰਾਘਵ ਚੱਢਾ ਗੱਲਬਾਤ ਕਰਦਾ ਹੈ। ਤੇ ਹੁਣ ਖਜ਼ਾਨਾ ਖਾਲੀ ਹੈ। ਇਹਨਾਂ ਨੂੰ ਸ਼ਰਮ ਆਉਣੀ ਹੈ, ਜਿਹੜੇ 92 ਐਮਐਲਏ ਨੇ ਝਾੜੂ ਦੇ, ਲੋਕਾਂ ਨੂੰ ਦੱਸਣ ਵੇਲੇ ਵੀ ਖਜ਼ਾਨਾ ਖਾਲੀ ਹੈ, ਸ਼ਰਮ ਮਹਿਸੂਸ ਕਰਦੇ ਆ। ਇਹਨਾਂ ਨੂੰ ਚਾਹੀਦਾ ਸੀ ਵੀ ਜਿਹੜਾ ਦੱਸ ਸਕੇ ਵੀ ਖਜ਼ਾਨਾ ਖਾਲੀ ਹੈ ਬਈ, ਐਵੇਂ ਕੋਈ ਹੋਰ ਗ੍ਰਾਂਟ ਗਰੂੰਟ ਨਾ ਮੰਗ ਲਿਓ ਕਿਤੇ। ਇਹ ਦੱਸਣ ਵਾਸਤੇ ਮਨਪ੍ਰੀਤ ਬਾਦਲ ਚਾਹੀਦਾ ਸੀ, ਲੈ ਆਏ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਕਿਵੇਂ ਕਾਂਗਰਸ ਦੀ ਸਰਕਾਰ ਵੇਲੇ ਖਜ਼ਾਨੇ ਦਾ ਰਗੜਾ ਬੰਨ੍ਹਿਆ ਸੀ। ਜਦੋਂ ਵੀ ਕੈਪਟਨ ਸਾਹਿਬ ਕਹਿੰਦੇ ਸੀ ਆਹ ਗ੍ਰਾਂਟ ਦੇਣ ਲੱਗਾ, ਤੇ ਮਨਪ੍ਰੀਤ ਦਾ ਬਿਆਨ ਆਉਂਦਾ ਸੀ, ਖਜ਼ਾਨਾ ਖਾਲੀ ਹੈ ਬਾਈ, ਕਿਤੇ ਕਿਸੇ ਨੂੰ ਗ੍ਰਾਂਟ ਗਰੂੰਟ ਨਾ ਦੇ ਬੈਠੇ ਹੋ, ਮੇਰੇ ਕੋਲੇ ਕੁਝ ਨਹੀਂ। ਇਹ ਮਨਪ੍ਰੀਤ ਬਾਦਲ ਕਹਿੰਦਾ ਹੁੰਦਾ ਸੀ। ਅੱਛਾ, ਤੁਸੀਂ ਇੱਕ ਹੋਰ ਦੇਖੋ, ਭਗਵੰਤ ਮਾਨ ਵੀ ਤੰਜ ਕੱਸਦਾ ਸੀ ਮਨਪ੍ਰੀਤ ਬਾਦਲ ਦੇ, ਕਹਿੰਦਾ ਸੀ ਨਾ, ਜੇ ਖਜ਼ਾਨਾ ਖਾਲੀ ਹੈ ਫਿਰ ਪੀਪਾ ਕਹੋ। ਇਹ ਕਹਿੰਦਾ ਹੁੰਦਾ ਸੀ। ਇਹ ਲੋਕਾਂ ਨੇ ਸਭ ਕੁਝ ਡਾਊਨਲੋਡ ਕਰਕੇ ਰੱਖਿਆ ਹੋਇਆ। ਭਗਵੰਤ ਮਾਨ ਜੀ ਜਾਂ ਹੋਰ ਜਿਹੜੇ 91 ਐਮਐਲਏ ਨੇ ਭਗਵੰਤ ਮਾਨ ਤੋਂ ਬਿਨਾਂ, ਉਹ ਵੀ ਸੁਣ ਲੈਣ।
ਇਹ ਡਾਇਲੋਗ ਤੁਹਾਨੂੰ ਲੋਕ ਸੁਣਾਉਣਗੇ। ਇੱਥੋਂ ਤੱਕ ਲੋਕਾਂ ਨੇ ਇੱਕ ਮੈਸੇਜ ਦੇ ਤੌਰ ਤੇ ਮਨਪ੍ਰੀਤ ਬਾਦਲ ਨੂੰ ਵਰਤਿਆ ਸੀ। ਜਦੋਂ ਕੋਈ 5-4 ਹਜ਼ਾਰ ਰੁਪਈਆ ਮੰਗਦਾ ਸੀ ਨਾ ਕਿਸੇ ਤੋਂ, ਅਗਲਾ WhatsApp ਤੇ ਮਨਪ੍ਰੀਤ ਬਾਦਲ ਦੀ ਫੋਟੋ ਭੇਜ ਦਿੰਦਾ ਸੀ। ਮਤਲਬ ਕੀ ਹੁੰਦਾ ਸੀ ਵੀ ਮੇਰੀ ਜਿਹੜੀ ਜੇਬ ਹੈ ਨਾ, ਉਹ ਖਾਲੀ ਹੈ, ਉਹ ਮੇਰੇ ਕੋਲੇ ਹੁਣ ਕੁਛ ਪੈਸਾ ਹੈ ਨਹੀਂ, ਮਤਲਬ ਇਹ ਹੁੰਦਾ ਸੀ। ਇੱਦਾਂ ਹੀ ਸਾਡੇ ਪਿੰਡਾਂ ਦੇ ਲੋਕ ਕਹਿੰਦੇ ਹੁੰਦੇ ਆ ਹੱਕ ਜੀ ਪਾ ਕੇ। ਤੇ ਹੁਣ ਪੀਪਾ ਮੰਤਰੀ ਝਾੜੂ 'ਚ ਆ ਗਏ। ਉਧਰੋਂ ਭਗਵੰਤ ਮਾਨ ਨੇ ਗੱਪ ਮਾਰਨੀ ਹੁੰਦੀ ਹੈ, ਸਕੂਲ ਅਸੀਂ ਅਪਗ੍ਰੇਡ ਕਰਤੇ, ਮੁਹੱਲਾ ਕਲੀਨਿਕ ਬਣਾ ਤੇ, MBBS doctor ਆਉਣਗੇ, ਤੇ ਜਾਂ ਉਹਨੇ ਗੱਪ ਮਾਰਿਆ ਕਰਨੀ ਹੈ, ਇੰਨੀ ਗ੍ਰਾਂਟ ਫਲਾਨੇ ਪਿੰਡ ਨੂੰ ਦੇਤੀ, ਤੇ ਪਿੱਛੇ ਮਨਪ੍ਰੀਤ ਬਾਦਲ ਦਾ ਬਿਆਨ ਆ ਜਾਇਆ ਕਰਨਾ, ਨਹੀਂ ਨਹੀਂ ਨਹੀਂ, ਖਜ਼ਾਨਾ ਖਾਲੀ ਹੈ। ਇਹ ਬੇਸ਼ਰਮੀ ਹੈ ਇੱਕ, ਜਾਣੀ ਕਿ ਇਹਨਾਂ ਲੀਡਰਾਂ ਦਾ ਕੋਈ ਦੀਨ ਮਾਨ ਨਹੀਂ, ਇੰਨੇ ਗਿਰੇ ਹੋਏ ਲੋਕ ਨੇ। ਤੇ ਹੁਣ ਝਾੜੂ ਵਾਲੇ ਵੀ ਥੋੜ੍ਹਾ ਜਿਹਾ ਗੌਰ ਕਰਨਗੇ ਵੀ ਭਗਵੰਤ ਮਾਨ ਮਨਪ੍ਰੀਤ ਬਾਦਲ ਨੂੰ ਕਿਉਂ ਲਿਆ ਰਿਹਾ, ਕਿਉਂਕਿ ਆਪ ਨੂੰ ਤਾਂ ਬੇਸ਼ਰਮੀ ਆਊ ਦੱਸਣ ਵਾਸਤੇ ਵੀ ਸਾਡੇ ਕੋਲੇ ਕੱਖ ਨਹੀਂ, ਖਜ਼ਾਨਾ ਖਾਲੀ ਹੈ। ਤੇ ਮਨਪ੍ਰੀਤ ਬਾਦਲ ਨੂੰ ਸੁਭਾਅ ਪਿਆ ਹੋਇਆ, ਡਾਇਲੋਗ ਪੱਕੇ ਹੋਏ ਨੇ, ਉਹਨੇ ਬਿਆਨ ਦੇ ਹੀ ਦੇਣਾ ਹੁੰਦਾ ਵੀ ਖਜ਼ਾਨਾ ਖਾਲੀ ਹੈ। ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ ਵੀ ਇਹ ਇੱਕ ਦੂਜੇ ਦੇ ਨਾਲ ਕਿਵੇਂ ਲੜੋ ਲੜਾਈ ਕਰਦੇ ਸੀ ਚੋਣਾਂ ਵੇਲੇ, ਤੇ ਹੁਣ ਉਹੀ ਮਨਪ੍ਰੀਤ ਬਾਦਲ ਜਿਹਨੂੰ ਭਗਵੰਤ ਮਾਨ ਕਹਿੰਦਾ ਸੀ ਸੁਖਬੀਰ ਬਾਦਲ ਦੀ ਕੋਠੀ 'ਚ ਇੰਨੇ ਏਸੀ ਲੱਗੇ ਨੇ, ਮਨਪ੍ਰੀਤ ਦੀ ਕੋਠੀ 'ਚ ਇੰਨੇ ਏਸੀ ਲੱਗੇ ਨੇ, ਤੇ ਹੁਣ ਉਹ ਕੋਠੀ ਭੁੱਲ ਗਏ, ਹੁਣ ਏਸੀ ਭੁੱਲ ਗਏ। ਮੈਂ ਹੋਰ ਨਹੀਂ ਕੁਝ ਬੋਲਣਾ, ਬਸ ਇੱਕੋ ਹੀ ਗੱਲ ਹੈ, ਹੁਣ ਸੁਖਬੀਰ ਬਾਦਲ ਜਦੋਂ ਆ ਗਿਆ ਤੇ ਉਹਨੂੰ ਇਸੇ ਕੰਮ ਵਾਸਤੇ ਰੱਖਣਾ ਵੀ ਖਜ਼ਾਨਾ ਖਾਲੀ ਹੈ ਬਈ ਝਾੜੂ ਵਾਲਿਆਂ ਦਾ, ਖਜ਼ਾਨਾ ਖਾਲੀ ਹੈ ਝਾੜੂ ਵਾਲਿਆਂ ਦਾ, ਇਹੀ ਗੱਲ ਕਹਿਣੀ ਹੈ ਬਸ, ਤਾਂ ਮੈਂ ਬੇਨਤੀ ਕੀਤੀ ਹੈ। ਬਾਕੀ ਦੀਨ ਇਮਾਨ ਤੁਸੀਂ ਜਾਣਦੇ ਹੋ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਬਸ ਇੰਨੀ ਗੱਲ ਮੈਂ ਤੁਹਾਨੂੰ ਕਹਿ ਤੀ। ਤੇ ਪੀਪਾ ਮੰਤਰੀ ਆ ਗਏ ਨੇ ਝਾੜੂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।